ਮੈਂ ਪੂਰੀ ਦੁਨੀਆ ਨੂੰ ਇੱਕ ਮਸ਼ਵਰਾ ਦੇਣਾ ਚਾਹਨਾ, ਮੇਰੀ ਵੀਡੀਓ ਤੇ ਤਵੱਜੋ ਦੇ ਲਓ, ਤੁਹਾਡਾ ਫਾਇਦਾ ਜੇ। ਇਹ ਉਹਨਾਂ ਬੰਦਿਆਂ ਵਾਸਤੇ ਵੀਡੀਓ ਬਣਾ ਰਹੇ ਹਾਂ ਜਿਨ੍ਹਾਂ ਦੇ ਪੁੱਤਰ ਜਵਾਨ ਨੇ, ਜਿਹੜੇ ਸ਼ਾਮ ਨੂੰ ਘਰੇ ਲੇਟ ਆਉਂਦੇ ਨੇ। ਭਾਈਜਾਨ, ਇਸ ਦੌਰ ਦੇ ਬੱਚੇ ਕਵਰ ਕਰਨਾ ਬੜੀ ਔਖੀ ਗੱਲ ਜੇ। ਮੈਂ ਆਪ ਦਾ ਤੁਹਾਨੂੰ ਦੁੱਖ ਦੱਸਣ ਲੱਗਿਆ, ਵੀਡੀਓ ਨੂੰ ਤਵੱਜੋ ਦਿਓ। ਮੇਰੇ ਦੋ ਪੁੱਤਰ ਨੇ, ਦੋ। ਮੇਰਾ ਜਿਹੜਾ ਵੱਡਾ ਮੁੰਡਾ ਸੀ, ਉਹ ਰਾਤੀ ਘਰੇ ਗਿਆਰਾਂ ਵਜੇ, ਦਸ ਵਜੇ, ਬਾਰਾਂ ਵਜੇ ਆ ਕੇ ਘਰੇ ਵੜਦਾ ਸੀਗਾ, ਆ ਕੇ ਬੂਹਾ ਖੜਕਾਉਂਦਾ ਸੀ। ਮੈਂ ਉਹਨੂੰ ਥੋੜਾ ਜਿਹਾ ਬੋਲਦਾ ਸੀ, ਉਹਦੀ ਮਾਂ ਮੈਨੂੰ ਚੁੱਪ ਕਰਾ ਦਿੰਦੀ ਸੀ ਵੀ ਬੱਚਾ, ਕੁਝ ਨਹੀਂ ਹੁੰਦਾ। ਕਰਦਿਆਂ ਕਰਾਂਦਿਆਂ ਨਤੀਜਾ ਕੀ ਨਿਕਲਿਆ? ਬੇਲੀਆਂ ਨੇ ਨਸ਼ੇ ਤੇ ਲਾਤਾ। ਮੈਨੂੰ ਨਹੀਂ ਪਤਾ ਸੀ ਇਹ ਮਾਂ ਪਿਓ ਇਹ ਪੁੱਤਰਾਂ ਦੇ ਮਗਰ ਰਵੇ, ਇਹਨਾਂ ਵਾਸਤੇ ਰੋਜ਼ੀ ਕਮਾ ਕੇ ਲਿਆਵੇ ਪਿਓ, ਕਿ ਇਹਨਾਂ ਦੀ ਰਖਵਾਲੀ ਕਰੇ। ਆਈਸ ਪੀਣ ਲੱਗ ਗਿਆ ਭਾਈਜਾਨ, ਆਈਸ। ਯਾ ਅੱਲਾ ਮਾਫ ਕਰੀ, ਯਾ ਅੱਲਾ ਮਾਫ ਕਰੀ। ਜਦੋਂ ਘਰੇ ਆਇਆ ਕਰੇ, ਮੈਂ ਜਦੋਂ ਘਰੋਂ ਨਿਕਲ ਜਾਂਦਾ ਸੀ, ਚੋਰੀ ਆ ਜਾਂਦਾ ਸੀ, ਆਪਦੀ ਮਾਂ ਤੋਂ ਪੈਸੇ ਕਢਾ ਕੇ ਫਿਰ ਨਿਕਲ ਜਾਂਦਾ ਸੀ। ਮੈਨੂੰ ਇੱਕ ਬੰਦੇ ਨੇ ਰੋਕਿਆ, ਕਹਿੰਦਾ, "ਭਾਜੀ, ਗੱਲ ਸੁਣ।" ਮੈਂ ਕਿਹਾ, "ਜੀ।" ਉਹਨੇ ਕਿਹਾ, "ਤੇਰਾ ਮੁੰਡਾ ਆਈਸ ਪੀਂਦਾ ਹੈ।" ਮੇਰਾ ਦਿਮਾਗ ਚੱਕਰ ਖਾ ਗਿਆ। ਆਈਸ ਆਖਰੀ ਨਸ਼ਾ ਜੇ। ਮੈਂ ਘਰੇ ਆ ਕੇ ਪੁੱਛਿਆ ਆਪਦੀ ਘਰ ਦੀ ਨੂੰ, ਕੋਈ ਨਸ਼ਾ ਕਰਦਾ? ਮੈਨੂੰ ਬਾਹਰ ਬੰਦੇ ਕਹਿੰਦੇ ਨੇ। ਮੇਰੇ ਘਰ ਦੀ ਕਹਿਣ ਲੱਗੀ, ਨਹੀਂ ਨਸ਼ਾ ਕਰਦਾ। ਬਾਕੀ ਮਾਵਾਂ ਨੂੰ ਪਤਾ ਹੁੰਦਾ, ਚੋਰੀ ਕਰਦੀਆਂ ਨੇ, ਪਤਾ ਹੁੰਦਾ ਇਹਨਾਂ ਨੂੰ। ਕਹਿੰਦੀ, ਨਹੀਂ ਨਸ਼ਾ ਕਰਦਾ। ਚਲੋ, ਮੈਂ ਕਿਹਾ ਕਿ ਖੈਰ ਕੋਈ ਗੱਲ ਨਹੀਂ, ਠੀਕ ਹੈ, ਜਦੋਂ ਮਾਂ ਜੋ ਕਹੀ ਜਾਂਦੀ। ਮੈਂ ਇੱਕ ਦਿਨ ਸ਼ਾਮੀ ਘਰੇ ਗਿਆ ਤੇ ਮੈਨੂੰ ਮੇਰੀ ਘਰ ਦੀ ਨੇ ਰੋਟੀ ਨਹੀਂ ਦਿੱਤੀ, ਪਾਣੀ ਨਹੀਂ ਦਿੱਤਾ, ਰੋਣ ਲੱਗੀ। ਮੈਂ ਕਿਹਾ, ਕੀ ਗੱਲ ਹੈ? ਕਹਿੰਦੀ, ਅੱਜ ਮੁੰਡੇ ਦੀ ਜੇਬ ਚੋਂ ਟੀਕਾ ਨਿਕਲਿਆ ਤੇ ਇਹ ਆਈਸ ਪੀਂਦਾ ਹੈ। ਮੈਨੂੰ ਗੁੱਸਾ ਬੜਾ ਚੜਿਆ ਕਿ ਮੈਂ ਘਰ ਦੀ ਨੂੰ ਤਸੱਲੀ ਨਾਲ ਕੁੱਟਾਂ। ਮੈਂ ਕਿਹਾ, ਤੈਨੂੰ ਪਤਾ ਵੀ ਸੀ, ਮੈਂ ਤੈਨੂੰ ਪੁੱਛਿਆ ਵੀ ਸੀ, ਤੂੰ ਗਰੰਟੀਆਂ ਕਿਉਂ ਦਿੱਤੀਆਂ? ਮੈਂ ਭਾਜੀ ਉਹਨੂੰ ਫੜਿਆ, ਕਬਰਾਂ ਚੋਂ ਫੜ ਕੇ ਲਗਿਆ, ਕਬਰਾਂ ਚੋਂ। ਤਿੰਨ ਆਈਸ ਦੀਆਂ ਬੋਤਲਾਂ ਸੀ ਉਹਦੇ ਕੋਲ। ਫੜ ਕੇ ਲਗਿਆ ਤੇ ਭਾਈ ਵੇਰ ਗਿਆ ਘਰੇ ਜਾ ਕੇ, ਉੱਡ ਉੱਡ ਕੇ ਪਵੇ। ਉਹਨੂੰ ਇਹ ਨਹੀਂ ਪਤਾ ਮੇਰਾ ਪਿਓ ਹੈ। ਮੈਂ ਘਰੇ ਗਿਆ, ਜਾ ਕੇ ਹਸਪਤਾਲ ਵਾਲਿਆਂ ਨੂੰ ਫੋਨ ਕੀਤਾ। ਮੈਂ ਪ੍ਰਾਈਵੇਟ ਹਸਪਤਾਲ ਹੈ ਸਾਹੀਵਾਲ 'ਚ, ਨਈ ਜ਼ਿੰਦਗੀ। ਫੋਨ ਕੀਤਾ, ਆ ਗਏ, ਪੁੱਠੀਆਂ ਹੱਥਕੜੀਆਂ ਲਾਈਆਂ, ਉਹਨੂੰ ਹਸਪਤਾਲ ਦਾਖਲ ਕਰਾਇਆ। ਦੂਸਰਾ ਮਹੀਨਾ, ਚਾਲੀ ਹਜ਼ਾਰ ਰੁਪਈਆ ਮਹੀਨਾ ਦੇ ਰਿਹਾ ਵਾਂ, ਕੰਟੀਨ ਤੋਂ ਇਲਾਵਾ, ਉਹਦੇ ਖਰਚਿਆਂ ਤੋਂ ਇਲਾਵਾ।
ਅਜੇ ਇਹ ਨਹੀਂ ਪਤਾ ਕਿ ਵਾਪਸ ਆ ਕੇ ਜਦੋਂ ਉਹਦਾ ਕੋਰਸ ਪੂਰਾ ਹੋ ਜਾਏਗਾ, ਵਾਪਸ ਆ ਕੇ ਸਾਡੇ ਨਾਲ ਕੀ ਲੱਛਣ ਕਰਦਾ ਹੈ। ਅਸੀਂ ਚਾਹੁੰਦੇ ਅਸੀਂ ਉਹਨੂੰ ਬਚਾਉਣਾ ਚਾਹੁੰਦੇ ਹਾਂ। ਉਹਨੇ ਜ਼ਿੰਦਗੀ ਦਾਅ ਤੇ ਲਾਤੀ। ਐਡਾ ਵੱਡਾ ਨਸ਼ਾ ਜਿਹੜਾ ਸਾਲ ਡੇਢ ਸਾਲ ਬਾਅਦ ਜਿਹਦੇ ਨਾਲ ਬੰਦਾ ਫੌਤ ਹੋ ਜਾਂਦਾ ਹੈ। ਬੜੀ ਟੈਨਸ਼ਨ ਬਣੀ। ਉਹਦਾ ਦੂਸਰਾ ਮਹੀਨਾ ਚੱਲ ਰਿਹਾ, ਤਿੰਨ ਮਹੀਨਿਆਂ ਦਾ ਕੋਰਸ ਮੁਕੰਮਲ ਕਰਾ ਕੇ ਉਹਨੂੰ ਕਹਿਣਾ, ਤੂੰ ਘਰੇ ਬਹਿ ਜਾ, ਰੋਟੀ ਖਾ, ਤੈਨੂੰ ਦੁੱਧ ਦਿਆਂਗੇ, ਤੈਨੂੰ ਘਿਓ ਦਿਆਂਗੇ, ਜਿਹੜੀ ਤੂੰ ਸ਼ੈ ਮੰਗੇਗਾ ਤੈਨੂੰ ਲਿਆ ਕੇ ਦਿਆਂਗੇ, ਪਰ ਘਰੋਂ ਬਾਹਰ ਨਹੀਂ ਨਿਕਲਣਾ। ਹਾਂ, ਜਿਹੜਿਆਂ ਬੰਦਿਆਂ ਦੇ ਸ਼ਾਮ ਨੂੰ ਘਰੇ ਪੁੱਤਰ ਲੇਟ ਆਉਂਦੇ ਨੇ, ਬਰਾਏ ਮਿਹਰਬਾਨੀ ਇਹਨਾਂ ਤੇ ਸਖਤੀ ਕਰ ਲਓ, ਸਖਤੀ ਕਰ ਲਓ, ਨਹੀਂ ਤੇ ਮੇਰੇ ਤਰ੍ਹਾਂ ਦੁਖੀ ਹੋ ਜਾਓਗੇ। ਇਹਨਾਂ ਨੂੰ ਬੇਲੀ ਨਸ਼ਿਆਂ ਤੇ ਲਾ ਦੇਣਗੇ। ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ। ਯਾ ਅੱਲਾ, ਦੁਸ਼ਮਣ ਦੇ ਬੱਚੇ ਨੂੰ ਵੀ ਇਦਾਂ ਦੇ ਗੰਦੇ ਨਸ਼ੇ ਤੋਂ ਬਚਾ।